ਸੀਐਮ ਬਣਨ ਦੀ ਇੱਛਾ ਜਤਾਉਣ ਵਾਲੇ ਰਵਨੀਤ ਬਿੱਟੂ ਨੂੰ ਜਾਖੜ ਦੀ ਸਲਾਹ, ਸਿਰਫ ਗੱਲਾਂ ਨਾ ਕਰੋ, ਕੰਮ ਵੀ ਕਰਕੇ ਦਿਖਾਓ, ਕਿਤੇ ਭਗਵੰਤ ਮਾਨ ਵਾਲੀ ਕੈਟਾਗਰੀ 'ਚ ਨਾ ਆ ਜਾਣਾ। ਭਾਜਪਾ ਨੇ ਚਰਨਜੀਤ ਸਿੰਘ ਚੰਨੀ ਤੇ ਕੁਲਦੀਪ ਢਿੱਲੋਂ ਖਿਲਾਫ ਚੋਣ ਕਮਿਸ਼ਨ ਨੂੰ ਕੀਤੀ ਸ਼ਿਕਾਇਤ। ਬਾਜ਼ੀਗਰਾਂ ਨੂੰ ਪੈਸੇ ਦੇਣ ਨੂੰ ਲੈ ਕੇ ਦਿੱਤੀ ਕੰਪਲੇਂਟ। ਚੰਨੀ ਨੇ ਰੱਸੀ ਤੇ ਕਰਤੱਬ ਕਰ ਰਹੀ ਬੱਚੀ ਨੂੰ ਦਿੱਤੇ ਸੀ ਪੈਸੇ। ਅੰਮ੍ਰਿਤਸਰ 'ਚ ਸਜਾਇਆ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਨੂੰ ਸਮਰਪਿਤ ਵਿਸ਼ਾਲ ਨਗਰ ਕੀਰਤਨ। ਵੱਡੀ ਗਿਣਤੀ 'ਚ ਹਾਜ਼ਰ ਹੋਈ ਸੰਗਤ। ਕੱਲ ਪਾਏ ਜਾਣਗੇ ਸ੍ਰੀ ਅਖੰਡ ਪਾਠ ਸਾਹਿਬ ਦੇ ਭੋਗ।
ਦਾਣਾ ਮੰਡੀ ਚੱਬੇਵਾਲ ਤੋਂ News 18 ਦਾ ਮੈਗਾ ਸ਼ੋਅ ਸ਼ਾਮ 4 ਵਜੇ ਲਾਈਵ।
ਬੁਲੇਟਿਨ 'ਚ ਮੁੜ ਤੋਂ ਤੁਹਾਡਾ ਸਵਾਗਤ ਹੈ। ਰਾਜਸਥਾਨ ਦੇ ਟੋਂਕ 'ਚ ਜ਼ਬਰਦਸਤ ਬਵਾਲ ਹੋਇਆ। ਆਜ਼ਾਦ ਉਮੀਦਵਾਰ ਨਰੇਸ਼ ਮੀਨਾ ਦੇ ਸਮਰਥਕਾਂ ਦੇ ਵੱਲੋਂ ਇਹ ਬਵਾਲ ਮਚਾਇਆ ਗਿਆ। ਨਰੇਸ਼ ਮੀਨਾ ਦੀ ਗ੍ਰਿਫਤਾਰੀ ਖਿਲਾਫ ਹਿੰਸਕ ਪ੍ਰਦਰਸ਼ਨ ਕੀਤਾ ਗਿਆ। ਪ੍ਰਦਰਸ਼ਨਕਾਰੀਆਂ ਨੇ ਹਾਈਵੇ ਤੇ ਟਾਇਰ ਰੱਖ ਕੇ ਅੱਗ ਲਾ ਦਿੱਤੀ, ਪੁਲਿਸ ਦੀਆਂ ਗੱਡੀਆਂ ਤੇ ਪਥਰਾਅ ਕਰ ਦਿੱਤਾ। ਪੁਲਿਸ ਨੇ ਅਥਰੂ ਗੈਸ ਦਾ ਇਸਤੇਮਾਲ ਕੀਤਾ। ਨਰੇਸ਼ ਮੀਨਾ ਨੇ ਐਸਡੀਐਮ ਨੂੰ ਥੱਪੜ ਮਾਰਿਆ ਸੀ। ਦੱਸ ਦਈਏ ਕਿ ਵੀਡੀਓ ਵਾਇਰਲ ਹੋਈ। ਦਰਅਸਲ ਕੱਲ ਰਾਜਸਥਾਨ ਦੀ ਦਿਓਲੀ ਉਨਿਆਰਾ ਸੀਟ ਤੇ ਜ਼ਿਮਨੀ ਚੋਣ ਲਈ VOTING ਹੋ ਰਹੀ ਸੀ। ਇਸ ਦੌਰਾਨ ਨਰੇਸ਼ ਮੀਣਾ ਦੀ ਐਸਡੀਐਮ ਨਾਲ ਬਹਿਸ ਹੋ ਗਈ, ਜਿਸ ਦੌਰਾਨ ਨਰੇਸ਼ ਮੀਣਾ ਨੇ ਐਸਡੀਐਮ ਨੂੰ ਥੱਪੜ ਜੜ ਦਿੱਤਾ। ਇਸ ਤੋਂ ਬਾਅਦ ਕੱਲ ਸ਼ਾਮ ਜਦੋਂ ਨਰੇਸ਼ ਮੀਣਾ ਨੂੰ ਪੁਲਿਸ ਗ੍ਰਿਫਤਾਰ ਕਰਨ ਗਈ ਤਾਂ ਉਸ ਦੇ ਸਮਰਥਕਾਂ ਨੇ ਹਿੰਸਕ ਪ੍ਰਦਰਸ਼ਨ ਕੀਤਾ। ਅੱਜ ਵੀ ਨਰੇਸ਼ ਮੀਣਾ ਦੀ ਗ੍ਰਿਫਤਾਰੀ ਤੋਂ ਬਾਅਦ ਹਿੰਸਕ ਪ੍ਰਦਰਸ਼ਨ ਹੋ ਰਿਹਾ। ਤਸਵੀਰਾਂ ਤੁਸੀਂ ਦੇਖ ਰਹੇ ਹੋ ਰਾਜਸਥਾਨ ਦੇ ਟੋਂਕ ਤੋਂ ਸਾਹਮਣੇ ਆਈਆਂ ਨੇ। ਦਰਅਸਲ ਇੱਥੇ ਜ਼ਿਮਨੀ ਚੋਣ ਸੀ। ਜ਼ਿਮਨੀ ਚੋਣ ਦੌਰਾਨ ਐਸਡੀਐਮ ਦੇ ਨਾਲ ਕਹਾਸੁਣੀ ਹੋ ਗਈ, ਜਿਸ ਤੋਂ ਬਾਅਦ ਨਰੇਸ਼ ਮੀਣਾ ਨੇ ਥੱਪੜ ਜੜ ਦਿੱਤਾ ਤੇ ਜਦੋਂ ਪੁਲਿਸ ਉਹਨਾਂ ਨੂੰ ਗ੍ਰਿਫਤਾਰ ਕਰਨ ਪਹੁੰਚਦੀ ਹੈ ਤਾਂ ਉਹਨਾਂ ਦੇ ਸਮਰਥਕ ਉਸ ਦਾ ਵਿਰੋਧ ਕਰਦੇ ਨੇ ਤੇ ਅੱਜ ਵੀ ਇਹ ਵਿਰੋਧ ਪ੍ਰਦਰਸ਼ਨ ਜਾਰੀ ਹੈ। ਹਿੰਸਕ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਰਾਜਸਥਾਨ ਦੇ ਟੋਂਕ ਤੋਂ ਇਹ ਤਸਵੀਰਾਂ ਸਾਹਮਣੇ ਆਈਆਂ ਨੇ। ਦਰਅਸਲ ਨਰੇਸ਼ ਮੀਣਾ ਆਜ਼ਾਦ ਉਮੀਦਵਾਰ ਨੇ ਤੇ ਸਮਰਥਕਾਂ ਦੇ ਵੱਲੋਂ ਇਹ ਪ੍ਰਦਰਸ਼ਨ ਕੀਤੇ ਜਾ ਰਹੇ ਨੇ। ਗ੍ਰਿਫਤਾਰੀ ਦੇ ਖਿਲਾਫ ਹਿੰਸਕ ਪ੍ਰਦਰਸ਼ਨ ਕੀਤੇ ਜਾ ਰਹੇ ਨੇ। ਹਾਈਵੇ ਤੇ ਟਾਇਰ ਰੱਖ ਕੇ ਅੱਗ ਲਾ ਦਿੱਤੀ ਹੈ ਇਹਨਾਂ ਦੇ ਸਮਰਥਕਾਂ ਦੇ ਵੱਲੋਂ। ਪੁਲਿਸ ਦੀਆਂ ਗੱਡੀਆਂ ਤੇ ਪਥਰਾਅ ਕੀਤਾ ਗਿਆ। ਹਾਲਾਂਕਿ ਪੁਲਿਸ ਨੇ ਵੀ ਅਥਰੂ ਗੈਸ ਦੇ ਗੋਲੇ ਛੱਡੇ ਨੇ। ਨਰੇਸ਼ ਮੀਣਾ ਨੇ ਐਸਡੀਐਮ ਨੂੰ ਥੱਪੜ ਮਾਰ ਦਿੱਤਾ ਸੀ, ਜਿਸ ਤੋਂ ਬਾਅਦ ਉਹਨਾਂ ਨੂੰ ਜਦੋਂ ਪੁਲਿਸ ਗ੍ਰਿਫਤਾਰ ਕਰਨ ਜਾਂਦੀ ਹੈ ਤਾਂ ਇਹ ਉਹਨਾਂ ਦੇ ਸਮਰਥਕ ਜ਼ਬਰਦਸਤ ਹੰਗਾਮਾ ਕਰਦੇ ਨੇ। ਰਾਜਸਥਾਨ ਦੀ ਦਿਓਲੀ ਉਨਿਆਰਾ ਸੀਟ ਹੈ, ਜਿਸ ਤੇ ਜ਼ਿਮਨੀ ਚੋਣ ਲਈ ਕੱਲ VOTING ਹੋ ਰਹੀ ਸੀ। ਇਸ ਦੌਰਾਨ ਨਰੇਸ਼ ਮੀਣਾ ਪ੍ਰਾਈਵੇਟ ਸਕੂਲ ਦੀ ਏਸੀ ਬੱਸ ਸੀ, ਜਿਸ ਨੂੰ ਇਹ ਅੱਗ ਲੱਗੀ ਆ। ਕੌਸ਼ਾਂਬੀ ਇਲਾਕੇ ਦੇ ਵਿੱਚ ਇਹ ਹਾਦਸਾ ਵਾਪਰਿਆ। ਹਾਦਸੇ ਦੇ ਵੇਲੇ ਬੱਸ ਦੇ ਵਿੱਚ 16 ਬੱਚੇ ਸਵਾਰ ਸੀ। ਹਾਲਾਂਕਿ ਸਮਾਂ ਰਹਿੰਦਿਆਂ ਸਾਰੇ ਬੱਚਿਆਂ ਨੂੰ ਬਾਹਰ ਕੱਢ ਲਿਆ ਗਿਆ ਤੇ ਅੱਗ ਤੇ ਕਾਬੂ ਪਾਇਆ ਗਿਆ। ਤਸਵੀਰਾਂ ਸਾਹਮਣੇ ਆਈਆਂ ਨੇ, ਜਿਸ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਸਕੂਲ ਬੱਸ ਹੈ, ਜੋ ਹਾਈਵੇ ਤੇ ਹੈ ਤੇ ਫਾਇਰ ਬ੍ਰਿਗੇਡ ਦੇ ਵੱਲੋਂ ਅੱਗ ਨੂੰ ਬੁਝਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇੱਕ ਨਿੱਜੀ ਸਕੂਲ ਹੈ, ਉਸ ਦੀ ਏਸੀ ਬੱਸ ਸੀ ਜਿਸ ਨੂੰ ਇਹ ਭਿਆਨਕ ਅੱਗ ਲੱਗੀ ਹੈ ਅਤੇ ਕੌਸ਼ਾਂਬੀ ਇਲਾਕਾ ਹੈ ਜਿੱਥੇ ਇਹ ਹਾਦਸਾ ਵਾਪਰਿਆ, ਜਿੱਥੇ ਬੱਸ ਨੂੰ ਅੱਗ ਲੱਗ ਗਈ, ਸਕੂਲ ਬੱਸ ਨੂੰ। ਤੇ ਹਾਦਸੇ ਦੇ ਸਮੇਂ ਬੱਸ ਦੇ ਵਿੱਚ 16 ਬੱਚੇ ਸਵਾਰ ਸੀ, ਪਰ ਸਮਾਂ ਰਹਿੰਦਿਆਂ ਸਾਰੇ ਬੱਚਿਆਂ ਨੂੰ ਬਾਹਰ ਕੱਢ ਲਿਆ ਗਿਆ ਤੇ ਫਾਇਰ ਬ੍ਰਿਗੇਡ ਦੇ ਵੱਲੋਂ ਅੱਗ ਤੇ ਕਾਬੂ ਪਾਇਆ ਗਿਆ। ਤਸਵੀਰਾਂ ਗਾਜ਼ੀਆਬਾਦ ਤੋਂ ਸਾਹਮਣੇ ਆਈਆਂ ਨੇ। ਗਾਜ਼ੀਆਬਾਦ ਦਾ ਕੌਸ਼ਾਂਬੀ ਇਲਾਕਾ ਜਿੱਥੇ ਬੱਚਿਆਂ ਨੂੰ ਲੈ ਕੇ ਜਾ ਰਹੀ ਸੀ ਸਕੂਲ ਦੀ ਏਸੀ ਬੱਸ, ਅਚਾਨਕ ਸਕੂਲ ਬੱਸ ਨੂੰ ਅੱਗ ਲੱਗੀ। 16 ਬੱਚੇ ਸਵਾਰ ਸੀ। ਹਾਲਾਂਕਿ ਸਮਾਂ ਰਹਿੰਦਿਆਂ ਬੱਚਿਆਂ ਨੂੰ ਬਾਹਰ ਕੱਢ ਲਿਆ ਗਿਆ, ਪਰ ਅੱਗ ਦਾ ਤਾਂਡਵ ਦੇਖ ਸਕਦੇ ਹੋ, ਭਿਆਨਕ ਅੱਗ ਹੈ, ਪੂਰੀ ਤਰ੍ਹਾਂ ਬੱਸ ਨੂੰ ਸਾੜ ਕੇ ਸੁਆਹ ਕਰ ਦਿੱਤਾ ਹੈ ਇਸ ਅੱਗ ਨੇ। ਤੇ ਅੱਗ ਕਿਵੇਂ ਲੱਗੀ ਇਸ ਦੀ ਜਾਂਚ ਕੀਤੀ ਜਾ ਰਹੀ ਹੈ, ਪਰ ਬੱਚਿਆਂ ਦਾ ਵਾਲ-ਵਾਲ ਬਚਾਅ ਹੋਇਆ। 16 ਬੱਚੇ ਸੀ ਬੱਸ ਦੇ ਵਿੱਚ ਜਿਨ੍ਹਾਂ ਨੂੰ ਸਮਾਂ ਰਹਿੰਦਿਆਂ ਬਾਹਰ ਕੱਢ ਲਿਆ ਗਿਆ ਏ। ਗਾਜ਼ੀਆਬਾਦ ਦੇ ਕੌਸ਼ਾਂਬੀ ਇਲਾਕੇ ਤੋਂ ਇਹ ਘਟਨਾ ਸਾਹਮਣੇ ਆਈ ਹੈ। ਤੇ ਉਧਰ ਸ਼੍ਰੀਨਗਰ ਦੇ ਇੱਕ ਨਿੱਜੀ ਸਕੂਲ 'ਚ ਅੱਗ ਲੱਗ ਗਈ। ਵਿਦਿਆਰਥੀਆਂ ਨੂੰ ਸੁਰੱਖਿਅਤ ਬਾਹਰ ਕੱਢਿਆ ਗਿਆ। ਫਾਇਰ ਬ੍ਰਿਗੇਡ ਦੇ ਵੱਲੋਂ ਅੱਗ ਤੇ ਕਾਬੂ ਪਾਉਣ ਦੀਆਂ ਕੋਸ਼ਿਸ਼ਾਂ ਜਾਰੀ ਨੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਜਿੱਥੇ ਇੱਕ ਨਿੱਜੀ ਸਕੂਲ ਦੇ ਵਿੱਚ ਅੱਗ ਲੱਗੀ ਹੈ। ਸ਼੍ਰੀਨਗਰ ਦੇ ਵਿੱਚ, ਜੰਮੂ ਕਸ਼ਮੀਰ ਦੇ ਵਿੱਚ ਇਹ ਸਕੂਲ ਨੂੰ ਅੱਗ ਲੱਗ ਗਈ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਅੱਗ ਫੈਲ ਰਹੀ ਹੈ। ਹਾਲਾਂਕਿ ਫਾਇਰ ਬ੍ਰਿਗੇਡ ਦੇ ਵੱਲੋਂ ਅੱਗ ਤੇ ਕਾਬੂ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
बाबा सिद्दीकी जी के साथ हमारे बहुत।
ਸਕੂਲ ਲੱਗਿਆ ਹੋਇਆ ਸੀ, ਵਿਦਿਆਰਥੀ ਅੰਦਰ ਮੌਜੂਦ ਸੀ। ਜਿਵੇਂ ਹੀ ਅੱਗ ਦਾ ਪਤਾ ਲੱਗਿਆ ਤਾਂ ਅੱਗ ਤੇ ਕਾਬੂ ਪਾਇਆ ਗਿਆ। ਹਾਲਾਂਕਿ ਅੱਗ ਤੇ ਕਾਬੂ ਪਾਉਣ ਦੀ ਕੋਸ਼ਿਸ਼ ਕੀਤੀ ਗਈ, ਫਾਇਰ ਬ੍ਰਿਗੇਡ ਦੇ ਕਰਮੀ ਅੰਦਰ ਮੌਜੂਦ ਨੇ, ਬੱਚਿਆਂ ਨੂੰ ਬਾਹਰ ਕੱਢ ਲਿਆ ਗਿਆ ਏ। ਤਾਂ ਹਫੜਾ ਦਫੜੀ ਮਚ ਗਈ ਸਕੂਲ ਦੇ ਵਿੱਚ ਜਦੋਂ ਅੱਗ ਲੱਗਣ ਦਾ ਪਤਾ ਲੱਗਿਆ। ਵਿਦਿਆਰਥੀਆਂ ਦੇ ਮਾਪੇ ਉੱਥੇ ਪਹੁੰਚੇ ਨੇ। ਹਾਲਾਂਕਿ ਵਿਦਿਆਰਥੀਆਂ ਨੂੰ ਸੁਰੱਖਿਅਤ ਬਾਹਰ ਕੱਢ ਲਿਆ ਗਿਆ। ਫਾਇਰ ਬ੍ਰਿਗੇਡ ਦੇ ਵੱਲੋਂ ਅੱਗ ਤੇ ਕਾਬੂ ਪਾਉਣ ਦੀਆਂ ਕੋਸ਼ਿਸ਼ਾਂ ਜਾਰੀ ਨੇ। ਅੱਗ ਕਿਵੇਂ ਲੱਗੀ ਇਸ ਦਾ ਪਤਾ ਲਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਪਰ ਤਸਵੀਰਾਂ ਦੇਖ ਸਕਦੇ ਹੋ ਤੁਸੀਂ ਜੰਮੂ ਕਸ਼ਮੀਰ ਦੇ ਸ਼੍ਰੀਨਗਰ ਤੋਂ ਸਾਹਮਣੇ ਆਈਆਂ ਨੇ, ਜਿੱਥੇ ਇੱਕ ਨਿੱਜੀ ਸਕੂਲ ਦੇ ਵਿੱਚ ਅੱਗ ਲੱਗ ਗਈ। ਅੱਗ ਇੰਨੀ ਭਿਆਨਕ ਸੀ ਕਿ ਦੇਖਦੇ ਹੀ ਦੇਖਦੇ ਅੱਗ ਫੈਲ ਗਈ। ਹਾਲਾਂਕਿ ਅੱਗ ਤੇ ਕਾਬੂ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤੇ ਉਧਰ ਚੰਡੀਗੜ੍ਹ ਦੇ ਵਿੱਚ ਵਧ ਰਹੇ ਹਵਾ ਪ੍ਰਦੂਸ਼ਣ ਤੇ ਸਾਂਸਦ ਮਨੀਸ਼ ਤਿਵਾੜੀ ਨੇ ਚਿੰਤਾ ਜਤਾਈ ਹੈ। ਪ੍ਰਸ਼ਾਸਨ ਨੂੰ ਅਪੀਲ ਕੀਤੀ ਹੈ ਕਿ ਹਾਲਾਤ ਠੀਕ ਹੋਣ ਤੱਕ ਸਾਰੇ ਸਕੂਲ ਬੰਦ ਕਰ ਦਿੱਤੇ ਜਾਣ। ਮਨੀਸ਼ ਤਿਵਾੜੀ ਦੇ ਵੱਲੋਂ ਇਹ ਅਪੀਲ ਕੀਤੀ ਗਈ ਹੈ ਕਿ ਛੋਟੇ ਬੱਚਿਆਂ ਦੇ ਸਕੂਲਾਂ ਨੂੰ ਬੰਦ ਕਰ ਦਿੱਤਾ ਜਾਵੇ, ਕਿਉਂਕਿ ਚੰਡੀਗੜ੍ਹ ਦੇ ਵਿੱਚ ਏਅਰ ਕੁਆਲਿਟੀ ਇੰਡੈਕਸ 450 ਤੋਂ ਵੀ ਪਾਰ ਹੋ ਗਿਆ।
ਜ਼ਹਿਰੀਲੀ ਹੋ ਗਈ ਹੈ ਸਿਟੀ ਬਿਊਟੀਫੁਲ ਦੀ ਆਬੋ ਹਵਾ, ਸਾਹ ਲੈਣਾ ਔਖਾ ਹੋ ਗਿਆ, ਜਿਸ ਕਰਕੇ ਮਨੀਸ਼ ਤਿਵਾੜੀ ਜਿਹੜੇ ਐਮਪੀ ਨੇ ਚੰਡੀਗੜ੍ਹ ਤੋਂ, ਉਹਨਾਂ ਦੇ ਵੱਲੋਂ ਇਹ ਅਪੀਲ ਕੀਤੀ ਗਈ ਹੈ ਪ੍ਰਸ਼ਾਸਨ ਨੂੰ ਕਿ ਚੰਡੀਗੜ੍ਹ 'ਚ ਹਵਾ ਪ੍ਰਦੂਸ਼ਣ ਬਹੁਤ ਵੱਧ ਗਿਆ ਹੈ। ਉਸ ਤੇ ਉਹਨਾਂ ਨੇ ਚਿੰਤਾ ਜਤਾਈ ਹੈ ਅਤੇ ਪ੍ਰਸ਼ਾਸਨ ਨੂੰ ਅਪੀਲ ਕੀਤੀ ਹੈ ਕਿ ਜਦੋਂ ਤੱਕ ਹਾਲਾਤ ਠੀਕ ਨਹੀਂ ਹੁੰਦੇ ਸਕੂਲਾਂ ਨੂੰ ਬੰਦ ਕਰ ਦੇਣਾ ਚਾਹੀਦਾ ਹੈ, ਛੋਟੇ ਬੱਚਿਆਂ ਦੇ ਸਕੂਲਾਂ ਨੂੰ ਬੰਦ ਕੀਤਾ ਜਾਵੇ। ਮਨੀਸ਼ ਤਿਵਾੜੀ ਦੇ ਵੱਲੋਂ ਇਹ ਅਪੀਲ ਕੀਤੀ ਗਈ ਹੈ ਕਿਉਂਕਿ ਏਅਰ ਕੁਆਲਿਟੀ ਇੰਡੈਕਸ ਬਹੁਤ ਖਰਾਬ ਹੋ ਚੁੱਕਿਆ ਹੈ। 450 ਤੋਂ ਵੀ ਇਸ ਵੇਲੇ ਚੰਡੀਗੜ੍ਹ ਦਾ AQI ਪਾਰ ਹੋ ਚੁੱਕਿਆ ਹੈ।
अगर हम एयर क्वालिटी इंडेक्स देखें तो वेरी पुअर कैटेगरी में आता है, जो 300 से 400 के बीच होता है और हम इसको एक ही काउंट करते हैं। तो जो स्थिति है वो वेरी, हम कह सकते हैं कि हेल्थ पॉइंट ऑफ व्यू से सीवियर है and we need to take certain precautions। हाँ, ये जरूर है कि हमारे मुकाबले अगर हम देखें तो आज जो स्थिति है वो दिल्ली से बेहतर है, लेकिन ये बेहतर कहना ठीक नहीं होगा क्योंकि अभी हम जो मॉडरेट की तरफ जाना चाहिए थे हम वहां तक नहीं पहुंचे।
नहीं पहुंचे। दिल्ली की 406 के करीब है एयर क्वालिटी इंडेक्स,
बिल्कुल, अगर हम देखें तो हम तो 400 क्रॉस होते ही उसे सीवियर में डालते हैं।
सीवियर में डाल देते हैं। तो ये तो हो गया कि अब पहले भी आपसे जब बात हुई थी आपने कहा कि ये जो ओजोन है या कण धीमे रह जाते हैं, सवाल आता है कि हेल्थ के लिए बहुत ही खतरनाक संकेत हैं। चंडीगढ़ जैसे शहर में या आसपास ट्राई सिटी में सुबह शाम सैर का कंसेप्ट है, आप भी कहते हैं कि सैर कीजिए, पर सैर करे कहाँ, अंदर क्या जा रहा है सैर करते समय?
देखिए, आपने बिल्कुल सही रेज किया। जो हम ऑब्जर्व कर पा रहे हैं खासतौर पे पर्टिकुलेट पोल्यूशन बढ़ा हुआ है। हमने और जो VOCs and other को भी एग्जामिन किया, बट जो एयर में पार्टिकल बढ़े हुए हैं और आपने अभी सही कहा कि ये फोग है या क्या है। बेसिकली फोग जो है वो एक विंटर फिनोमिना है जिसमें मॉइस्चर जो है वो ग्राउंड लेवल के आसपास जो है एटमॉस्फेयर में सेटल रहती है। लेकिन अगर अभी हम देखें बेसिकली तो ये जो मॉइस्चर आई है, हमने देखा है कि जो अपर हिमालय है वहां पर जो है स्नोफॉल हुआ और इधर से जो स्मोक आया है तो ये स्मोक बना हुआ है बेसिकली। तो क्या हुआ कि अराउंड 9th हमने फायर काउंट ऑब्जर्व किए जो 750 के आसपास थे, मतलब हाँ 756 थे और वो पीक थी और ये हरियाणा और पंजाब के बॉर्डर डिस्ट्रिक्ट से था।
पराली जो
तो जो इस रीजन में अपना जो पोल्यूशन था उसने उस पर एड ऑन किया और फिर in the last few days you have seen that कि कैसे टेम्परेचर जो है वो gradually up to 5 degree decrease हुआ है। तो और एयर मूवमेंट जो आज हम थोड़ी देख पा रहे हैं but otherwise it was trapped and जो पोल्यूटेंट थे फिर वो ग्राउंड लेवल पे ट्रैप हुए। तो आपने देखा है कि जैसे सर्दियां बढ़ती हैं तो एक एटमॉस्फेरिक बाउंड्री लेयर होती है जहां पोल्यूशन मिक्स होता है, वो 1200-1300 मीटर रहता है और जैसे जैसे ये कम होता है तो इस समय हम कह सकते हैं कि वो जैसे ही कम हुआ तो एरिया ऑफ मिक्सिंग कम हुआ और उससे प्रदूषण का स्तर बढ़ा और खासतौर पे ग्राउंड लेवल पे ट्रैप हुआ। तो अगर इस समय की स्थिति हम देखें, जहां पिछले दिनों कुछ थोड़ा थोड़ा इंप्रूवमेंट देखने को मिल रहा है और इसमें पीक भी देखने को मिल रही है। प्रदूषण का स्तर PM 2.5 का 118 यानी कि 118 से लेके 170 के बीच था, लेकिन आज अभी मैं थोड़ा हैरान हूं कि प्रदूषण का स्तर 190 हो गया है। तो PM 2.5 जो है वो 190 माइक्रोग्राम पर मीटर क्यूब के है। तो ये स्थिति जो है अभी इसी तरह से बनी हुई नजर आ रही है।
डॉक्टर साहब, ये तो बिल्कुल आपने टेक्निकली बात बताई कि क्या क्यों रीजन है ना, क्यों इस तरह सा माहौल बना है। अब बचाव की बात कर लेते हैं कि इस तरह के मौसम में मुझे लगता है कि आपने पौधों के बारे में बताया है कि किस तरह के पौधे घर में रखने चाहिए, एयर प्यूरिफाई।
बिल्कुल।
हालांकि हमने वहां पे देखा ट्रांसपोर्ट चौक में एक एयर प्यूरिफाई लगाया गया था, लेकिन उसका अभी कोई यूज मुझे लगता है शायद नहीं हो पा रहा है। घर में क्या होना चाहिए, किस तरह से बचाव करने चाहिए, क्या क्या लोगों को सावधानी बरतनी चाहिए?
देखिए, आपने प्लांट्स की बात की तो हम इंडोर प्लांट को प्रमोट करते हैं, तो इसी को लेके हमने एक शोध किया और उसमें देखा कि जैसे स्नेक प्लांट है, सर्टेन टाइप ऑफ पाम है, आप घरों में एलोवेरा देखते हैं, इसी तरह से there are certain kind of a lily plant और certain kind of a you can say leafy plant, तो they are helping to reduce indoor air pollutant. और उसमें पार्टिकल ही नहीं, वो VOCs, जैसे हम ऑफिस में काम करते हैं तो उसमें जो है आप कह सकते हैं कि ओजोन और अदर पोल्यूटेंट बन जाते हैं, तो वो उनको भी कम करते हैं। तो ये इस शोध के बेसिस पे हमने बेसिकली ये कहा कि इंडोर प्लांट जो हैं वो हेल्प करते हैं पर्टिकुलेट और VOCs को कम करने में।
तो ये डॉक्टर साहब, जैसे एक होता है कि घर में ड्राइंग रूम में या लॉन है किसी के पास, जितना जिसके पास जैसा स्पेस है, तो कमरों में रख सकते हैं।
बिल्कुल। और साथ के साथ आपको ये भी ध्यान रखना है कि आप जो ये प्लांट रख रहे हैं, इनके वेट क्लोथ से इनके जो लीफ एरियाज हैं उनको क्लीन भी करते रहें। तो इससे क्या होता है कि ये provide area to dust to settle और आल्सो सर्टेन मैकेनिज्म है जिसके थ्रू ये VOCs को रिमूव करते हैं।
ਤੇ ਉਧਰ ਇੱਕ ਕਪਲ ਨੇ ਆਪਣਾ ਕੁੱਤਾ ਲੱਭਣ ਵਾਲੇ ਲਈ 50,000 ਰੁਪਏ ਦਾ ਇਨਾਮ ਰੱਖ ਦਿੱਤਾ। ਦਰਅਸਲ ਆਗਰਾ 'ਚ ਟੂਰਿਸਟ ਕਪਲ ਦਾ ਕੁੱਤਾ ਗਾਇਬ ਹੋ ਗਿਆ, ਜਿਸ ਤੋਂ ਬਾਅਦ ਉਹਨਾਂ ਨੇ ਕਿਹਾ ਕਿ ਕੁੱਤਾ ਲੱਭਣ ਵਾਲੇ ਨੂੰ 50,000 ਰੁਪਏ ਦਾ ਇਨਾਮ ਦਿੱਤਾ ਜਾਏਗਾ। ਪਹਿਲਾਂ 10,000 ਦਾ ਇਨਾਮ ਰੱਖਿਆ ਗਿਆ ਸੀ, ਜਿਸ ਨੂੰ ਵਧਾ ਕੇ ਬਾਅਦ ਦੇ ਵਿੱਚ 50,000 ਕਰ ਦਿੱਤਾ ਗਿਆ। ਹਾਲਾਂਕਿ ਆਗਰਾ ਦੇ ਵਿੱਚ ਉਹਨਾਂ ਨੇ ਡੌਗ ਮਿਸਿੰਗ ਦੇ ਪੋਸਟਰ ਤੱਕ ਲਾਏ ਨੇ। ਤਾਜ ਵਿਊ ਹੋਟਲ ਦੇ ਵਿੱਚ ਕਪਲ ਨੇ ਕਮਰਾ ਲਿਆ ਸੀ ਤੇ ਦੋ ਕੁੱਤਿਆਂ ਦੇ ਸਿਟਿੰਗ ਚਾਰਜ ਵੀ ਪੇ ਕੀਤੇ ਸਨ, ਪਰ ਇਸ ਦੌਰਾਨ ਉਹਨਾਂ ਦਾ ਇੱਕ ਪੈਟ ਡੌਗ ਜੋ ਹੈ ਉਹ ਮਿਸਿੰਗ ਹੋ ਗਿਆ, ਉਹ ਖੋ ਗਿਆ ਤੇ ਹੁਣ ਕੁੱਤੇ ਨੂੰ ਲੱਭ ਕੇ ਲਿਆਉਣ ਦੇ ਲਈ ਉਹਨਾਂ ਨੇ 50,000 ਰੁਪਏ ਦਾ ਇਨਾਮ ਰੱਖ ਦਿੱਤਾ ਹੈ ਅਤੇ ਉਸ ਦੇ ਆਗਰਾ ਦੇ ਵਿੱਚ ਪੋਸਟਰ ਵੀ ਲਾਏ ਨੇ। ਆਗਰਾ 'ਚ ਇਹ ਕਪਲ, ਇਹ ਜੋੜਾ ਘੁੰਮਣ ਲਈ ਆਇਆ ਹੋਇਆ ਸੀ, ਤਾਂ ਇਹਨਾਂ ਨੇ ਇੱਕ ਹੋਟਲ ਦੇ ਵਿੱਚ ਰੂਮ ਲਿੱਤਾ। ਉੱਥੇ ਕੁੱਤੇ ਦੇ ਲਈ, ਜੋ ਇਹਦਾ ਪੈਟ ਸੀਗਾ, ਉਸ ਦੇ ਲਈ ਸਿਟਿੰਗ ਚਾਰਜ ਵੀ ਦਿੱਤੇ, ਪਰ ਇਸ ਦੇ ਬਾਵਜੂਦ ਇਹਨਾਂ ਕੋਲੇ ਜਿਹੜੇ ਦੋ ਪੈਟ ਸੀ, ਜਿਸ ਦੇ ਵਿੱਚੋਂ ਇੱਕ ਪੈਟ ਜਿਹੜਾ ਇਹਨਾਂ ਦਾ ਉਹ ਖੋ ਗਿਆ, ਲਾਪਤਾ ਹੋ ਗਿਆ। ਜਿਸ ਤੋਂ ਬਾਅਦ ਇਹਨਾਂ ਨੇ ਪੋਸਟਰ ਛਾਪੇ ਅਤੇ ਕਿਹਾ ਕਿ 10,000 ਦਾ ਇਨਾਮ ਦੇਵਾਂਗੇ ਜਿਹੜਾ ਕੋਈ ਇਹਨਾਂ ਦੇ ਡੌਗ ਨੂੰ ਲੱਭ ਕੇ ਲਿਆਏਗਾ, ਤੇ ਉਸ ਤੋਂ ਬਾਅਦ ਇਹਨਾਂ ਨੇ 10,000 ਤੋਂ ਵਧਾ ਕੇ ਉਹ ਇਨਾਮ 50,000 ਦਾ ਕਰ ਦਿੱਤਾ। ਤਾਂ ਹੁਣ ਇਹ ਵੀਡੀਓ ਆਗਰਾ ਤੋਂ ਸਾਹਮਣੇ ਆਈ ਹੈ, ਜਿੱਥੇ ਇੱਕ ਟੂਰਿਸਟ ਕਪਲ ਦਾ ਕੁੱਤਾ ਗਾਇਬ ਹੋ ਗਿਆ ਤੇ ਕੁੱਤਾ ਲੱਭਣ ਵਾਲੇ ਨੂੰ 50,000 ਰੁਪਏ ਦਿੱਤੇ ਜਾਣਗੇ। ਇਸ ਕਪਲ ਦੇ ਵੱਲੋਂ ਇਹ ਐਲਾਨ ਕੀਤਾ ਗਿਆ। ਕੁੱਤਾ ਲੱਭੋ ਤੇ ਇਨਾਮ ਪਾਓ। ਆਗਰਾ ਦੇ ਵਿੱਚ ਇਹਨਾਂ ਨੇ ਡੌਗ ਮਿਸਿੰਗ ਦੇ ਪੋਸਟਰ ਲਾਏ ਨੇ। ਤਾਜਵੀ ਹੋਟਲ ਦੇ ਵਿੱਚ ਇਹਨਾਂ ਦੇ ਵੱਲੋਂ ਰੂਮ ਲਿਆ ਗਿਆ ਸੀ, ਪਰ ਇਸ ਦੌਰਾਨ ਇਹਨਾਂ ਦਾ ਇੱਕ ਪੈਟ ਲਾਪਤਾ ਹੋ ਗਿਆ।
मेरा नाम दीपायन है, मेरी पत्नी कस्तूरी। हम लोग गुड़गांव के रहने वाले हैं। हम लोग 1 तारीख को आगरा आए थे, ताज व्यू होटल में रुके हुए हैं। हम लोग हमारे साथ अपने दो पेट डॉग्स को लाए थे, क्योंकि ताज व्यू एक पेट फ्रेंडली होटल है और उनके पास पेट सिटिंग सर्विसेज भी अवेलेबल है। हम लोग 3 तारीख यानी रविवार सुबह 8:30 बजे हमारे दो डॉग्स को ताज होटल के हवाले करके फतेहपुर सीकरी गए थे, क्योंकि इनके पास पेट सिटिंग सर्विस है। 11:30 बजे हमारे पास कॉल आई थी कि हमारी एक डॉग ग्रे हाउंड भाग गई है। हम लोग तुरंत वापस आए, 1 बजे करीबन पहुंचे हम लोग ताजव्यू वापस। फिर आके पता चला कि वो 9:30 बजे सुबह भाग गई थी और उसको लास्ट ताज मेट्रो स्टेशन के पास 9:30 बजे के आसपास सीसीटीवी पे देखा गया था। हम लोग पिछले 1.5-2 दिन से उसको ढूंढे जा रहे हैं। कल रात को एसीपी ताज टूरिस्ट पुलिस से भी मुलाकात हुई थी और मिसिंग पर्सन्स रिपोर्ट भी फाइल हो रही है। हम ये पोस्टर्स हर जगह पे डिस्ट्रीब्यूट कर रहे हैं। 10,000 रुपए का इनाम है जो भी हमें लौटा पाए हमारे डॉग। आपसे विनती है कि हमारी मदद करें, अगर और कुछ भी कहीं भी दिखे तो इन दो नंबर पे आप प्लीज कॉल कीजिएगा।
ਬਰੀਡ ਦੇਸੀ ਡੌਗ।
ये देसी डॉग है, काली रंग की है, बाल वाली है, थोड़ी हिमाचली दिखती है और इसका नाम ग्रे हाउंड है।
ਚਿਪ ਵੀ ਹੈ।
उसके गर्दन में एक चिप है जो कोई भी वेटरनरी सर्जन, उनके पास एक स्कैनर होता है, उससे अगर स्कैन करेंगे तो नंबर दिख जाएगा। वो न्यूटर्ड भी है और वैक्सीनेटेड है, काटती नहीं है, प्यार से बुलाने पे आपके पास आ जाएगी। अगर दिखे तो प्लीज इस